ਅੱਜ ਤੁਹਾਡੇ ਨਾਲ ਇੱਕ ਅਹਿਮ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਅਸੀਂ ਜਿੰਨਾ ਵੀ ਮੰਦਰਾਂ ਵਿੱਚ ਮਾਤਾ ਦੇ ਦਰਸ਼ਨਾਂ ਲਈ ਜਾਂਦੇ ਹਾਂ, ਸਾਰੇ ਹੀ ਮੰਦਰਾਂ ਦੇ ਵਿੱਚ ਅਸੀਂ ਸਾਰੇ ਮੂਰਤੀ ਦੀ ਪੂਜਾ ਕਰਦੇ ਹਾਂ, ਲੇਕਿਨ ਭਾਰਤ ਦਾ ਇੱਕ ਅਜਿਹਾ ਮੰਦਰ ਹੈ ਜਿੱਥੇ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ, ਬਲਕਿ ਭੂ ਗਰਭ ਤੋਂ ਨਿਕਲਣ ਵਾਲੀ ਜਵਾਲਾ ਦੀ ਪੂਜਾ ਹੁੰਦੀ ਹੈ। ਅੱਜ ਤੁਹਾਨੂੰ ਅਸੀਂ ਇਸ ਮੰਦਰ ਦੀ ਇੱਕ ਖਾਸੀਅਤ ਬਾਰੇ ਗੱਲ ਕਰਦੇ ਹਾਂ। ਤੁਸੀਂ ਸਾਰੇ ਸਮਝ ਹੀ ਚੁੱਕੇ ਹੋਵੋਗੇ ਕਿ ਅਸੀਂ ਭਾਰਤ ਦੇ ਕਿਹੜੇ ਮੰਦਰ ਦੀ ਗੱਲ ਕਰਦੇ ਹਾਂ। ਅਗਰ ਤੁਸੀਂ ਅਜੇ ਤੱਕ ਨਹੀਂ ਸਮਝੇ ਤਾਂ ਅਸੀਂ ਗੱਲ ਕਰਦੇ ਹਾਂ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਸਥਿਤ ਜਵਾਲਾ ਦੇਵੀ ਮੰਦਰ ਦੀ। ਅਸੀਂ ਜਵਾਲਾ ਦੇਵੀ ਮੰਦਰ ਦੀ ਗੱਲ ਕਰਦੇ ਹਾਂ। ਤੁਹਾਨੂੰ ਮਾਤਾ ਜਵਾਲਾ ਦੇਵੀ ਦੇ ਮੰਦਰ ਨਾਲ ਜੁੜੀਆਂ ਕੁਝ ਰੋਚਕ ਗੱਲਾਂ ਬਾਰੇ ਦੱਸਾਂਗੇ। ਇਹ ਮੰਦਰ ਮਾਤਾ ਦੇ ਵੱਖ-ਵੱਖ ਮੰਦਰਾਂ ਤੋਂ ਵੱਖ ਹੈ, ਕਿਉਂਕਿ ਮਾਂ ਜਵਾਲਾ ਦੇ ਮੰਦਰ ਵਿੱਚ ਮੂਰਤੀ ਦੀ ਪੂਜਾ ਨਹੀਂ ਕੀਤੀ ਜਾਂਦੀ, ਬਲਕਿ ਪ੍ਰਿਥਵੀ ਦੇ ਗਰਭ ਵਿੱਚੋਂ ਨਿਕਲ ਰਹੀਆਂ ਨੌ ਜੋਤਾਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਇਹਨਾਂ ਜੋਤਾਂ ਦੇ ਉੱਪਰ ਮਾਤਾ ਜੀ ਦਾ ਬਹੁਤ ਹੀ ਭਵਿਆ ਮੰਦਰ ਬਣਿਆ ਹੋਇਆ ਹੈ, ਜਿੱਥੇ ਲੱਖਾਂ ਦੀ ਗਿਣਤੀ ਵਿੱਚ ਮਾਤਾ ਜੀ ਦੇ ਭਗਤ ਮਾਤਾ ਨੂੰ ਨਤਮਸਤਕ ਹੋਣ ਲਈ ਜਾਂਦੇ ਹਨ। ਅੱਜ ਵੀ ਮਹਾਮਾਈ ਦੇ ਦਰਬਾਰ ਦੇ ਉੱਤੇ ਲੰਬੀਆਂ ਲੰਬੀਆਂ ਲਾਈਨਾਂ ਦਰਸ਼ਨਾਂ ਲਈ ਲੱਗਦੀਆਂ ਹਨ। ਤੁਹਾਨੂੰ ਪਤਾ ਹੀ ਹੈ ਕਿ ਅਕਤੂਬਰ ਦੇ ਵਿੱਚ ਮਹਾਮਾਈ ਦੇ ਨਵਰਾਤੇ ਸ਼ੁਰੂ ਹੋ ਰਹੇ ਹਨ ਅਤੇ ਹਰ ਮੰਦਰਾਂ 'ਤੇ ਮਾਤਾ ਦੇ ਮੇਲੇ ਲੱਗਣਗੇ। ਸ਼ਰਧਾਲੂ ਵੱਡੀ ਗਿਣਤੀ ਵਿੱਚ ਮਾਤਾ ਜੀ ਦੇ ਦਰਬਾਰ 'ਤੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਨਗਰ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਇਸੇ ਲੜੀ ਤਹਿਤ ਤੁਹਾਨੂੰ ਅਸੀਂ ਇੱਕ ਹੋਰ ਜਾਣਕਾਰੀ ਦਿੰਦੇ ਹਾਂ। ਸਬ ਡਿਵੀਜ਼ਨ ਤਪਾ ਦੇ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਪੰਜਾਬ ਤਪਾ ਮੰਡੀ ਵੱਲੋਂ ਜਵਾਲਾ ਜੀ ਹਿਮਾਚਲ ਪ੍ਰਦੇਸ਼ ਦੇ ਗੀਤਾ ਭਵਨ ਵਿਖੇ ਹਰ ਸਾਲ ਭੰਡਾਰਾ ਲਾਇਆ ਜਾਂਦਾ ਹੈ। ਇਸ ਵਾਰ ਵੀ ਇੱਕ ਅਕਤੂਬਰ ਨੂੰ ਝੰਡੇ ਦੀ ਸ਼ੋਭਾ ਯਾਤਰਾ ਤਪਾ ਦੇ ਸ਼੍ਰੀ ਗੀਤਾ ਭਵਨ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਜਾਵੇਗੀ ਅਤੇ ਸਮਾਪਤੀ ਸ਼੍ਰੀ ਗੀਤਾ ਭਵਨ ਵਿਖੇ ਹੋਵੇਗੀ। ਦਲ ਦੇ ਪ੍ਰਧਾਨ ਅਤੇ ਸਟੇਟ ਅਵਾਰਡੀ ਪਵਨ ਕੁਮਾਰ ਬਤਾਰਾ ਜੀ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਇੱਕ ਤਰੀਕ ਨੂੰ ਝੰਡੇ ਦੀ ਸ਼ੋਭਾ ਯਾਤਰਾ ਬੜੀ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਕੱਢੀ ਜਾਵੇਗੀ ਅਤੇ ਇੱਕ ਅਕਤੂਬਰ ਨੂੰ ਰਾਤ ਨੂੰ ਤਪਾ ਦੇ ਸ਼੍ਰੀ ਗੀਤਾ ਭਵਨ ਵਿਖੇ ਮਹਾਮਾਈ ਦੀ ਚੌਂਕੀ ਲਾਈ ਜਾਵੇਗੀ ਜਾਵੇਗੀ ਜਿਸ ਵਿੱਚ ਮਹਾਮਾਈ ਦਾ ਗੁਣਗਾਨ ਕੀਤਾ ਜਾਵੇਗਾ। ਇਸ ਤੋਂ ਇਲਾਵਾ ਦੋ ਤਰੀਕ ਨੂੰ ਤਪਾ ਤੋਂ ਮਾਂ ਜਵਾਲਾ ਜੀ ਹਿਮਾਚਲ ਪ੍ਰਦੇਸ਼ ਵਿਖੇ ਸਮੱਗਰੀ ਵਾਲੇ ਟਰੱਕਾਂ ਨੂੰ ਰਵਾਨਾ ਕੀਤਾ ਜਾਵੇਗਾ ਅਤੇ ਤਿੰਨ ਤਰੀਕ ਨੂੰ ਹਿਮਾਚਲ ਪ੍ਰਦੇਸ਼ ਮਾਂ ਜਵਾਲਾ ਦੇਵੀ ਦੇ ਮੰਦਿਰ ਦੇ ਨਾਲ ਸ਼੍ਰੀ ਗੀਤਾ ਭਵਨ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭੰਡਾਰਾ ਲਾਇਆ ਜਾਵੇਗਾ। ਇੱਕ ਹੋਰ ਖਾਸ ਗੱਲ ਕਿ ਭੰਡਾਰੇ ਦੇ ਨਾਲ ਨਾਲ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਪੰਜਾਬ ਰਜਿਸਟਰਡ ਤਪਾ ਵੱਲੋਂ ਮੁਫਤ ਡਿਸਪੈਂਸਰੀ ਲਾਵੀ ਲਾਈ ਜਾਵੇਗੀ, ਮੁਫਤ ਮੈਡੀਕਲ ਕੈਂਪ ਲਾਇਆ ਜਾਵੇਗਾ ਅਤੇ ਮਰੀਜ਼ਾਂ ਨੂੰ ਦਲ ਵੱਲੋਂ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਬਹੁਤ ਵੱਡਾ ਉਪਰਾਲਾ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਰਜਿਸਟਰਡ ਤਪਾ ਮੰਡੀ ਵੱਲੋਂ ਹਰ ਵਰੇ ਕੀਤਾ ਜਾਂਦਾ ਹੈ। ਦਾਨਵੀਰਾਂ ਵੱਲੋਂ ਦਲ ਨੂੰ ਵੱਡੀ ਗਿਣਤੀ ਵਿੱਚ ਦਾਨ ਸਮੱਗਰੀ ਦਿੱਤੀ ਜਾਂਦੀ ਹੈ। ਸੋ ਅਸੀਂ ਅਪੀਲ ਕਰਦੇ ਹਾਂ ਕਿ ਇੱਕ ਤਰੀਕ ਨੂੰ ਝੰਡੇ ਦੀ ਸ਼ੋਭਾ ਯਾਤਰਾ ਹੋਵੇਗੀ। ਜਿਸ ਵੀ ਮੇਰੇ ਵੀਰ ਭਾਈ ਭੈਣ ਨੇ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਦੇ ਦਲ ਨੂੰ ਦਾਨ ਦੇਣਾ ਹੋਵੇ, ਨਗਦ ਰਾਸ਼ੀ ਦੇਣੀ ਹੋਵੇ ਜਾਂ ਕੋਈ ਸਮੱਗਰੀ ਦੇਣੀ ਹੋਵੇ, ਉਹ ਕਲੱਬ ਦੇ ਦਲ ਦੇ ਕਿਸੇ ਵੀ ਮੈਂਬਰ ਨਾਲ ਸੰਪਰਕ ਕਰ ਸਕਦਾ ਹੈ। ਮਾਂ ਜਵਾਲਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਣ, ਚੜ੍ਹਦੀ ਕਲਾ ਦੇ ਵਿੱਚ ਰੱਖਣ ਅਤੇ ਨਗਰ ਦੇ ਵਿੱਚ ਸੁੱਖ ਸ਼ਾਂਤੀ ਬਖਸ਼ਣ। ਜੈ ਮਾਤਾ ਦੀ, ਜੈ ਮਾਤਾ ਦੀ।